ਥਾਣਾ ਕੱਚਾ ਪੱਕਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਾਰੂ ਹਥਿਆਰਾਂ ਸਮੇਤ ਦੋ ਲਟੇਰੇ ਕੀਤੇ ਕਾਬੂ ਮੋਟਰਸਾਈਕਲ ਲੁੱਟਦੇ ਸਨ ਇਸ ਮੌਕੇ ਤੇ ਦੇਸੀ ਕਟਾ ਤੇ ਰੌਂਦ ਵੀ ਕੀਤੇ ਬਰਾਮਦ ਇਸ ਮੌਕੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ ਤੁਸੀਂ ਵੀ ਸੁਣੋ ਅਤੇ ਦੇਖੋ ਮੌਕੇ ਦੀਆਂ ਤਸਵੀਰਾਂ ਲੋਕ ਸਭਾ ਅਲਕਸ਼ਨ ਨੂੰ ਮਤੇ ਨਜ਼ਰ ਆਪਰੀ ਹੋਈ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵਿਆਤ ਬੀਪੀਐਸ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਯਸ਼ਮਿਕਪੂਰ ਜੀ ਉਹਨਾਂ ਦੀ ਹਦਿਤਾ ਥੱਲੇ ਜਿਹੜੀ ਆ ਸਬਡਿਵੀਜ਼ਨ ਪਿੱਖੀਵਿੰਡ ਦੇ ਵਿੱਚ ਮਾੜੇ ਅੰਸਰਾਂ ਦੇ ਖਿਲਾਫ ਜਿਹੜੀ ਆ ਮੋਹਮ ਚੜੀ ਗਈ ਹੈ ਉਸ ਤਾਤ ਸਾਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਆ ਖਾਣਾ ਕੱਚਾ ਪੱਕਾ ਦੇ ਏਰੀਆ ਦੇ ਵਿੱਚ ਇੱਕ ਲਲਿਤ ਕੁਮਾਰ ਨੇ ਜਿਹੜੇ ਫੋਜਪੁਰ ਦੇ ਰਹਿਣ ਵਾਲੇ ਨੇ ਤੇ ਆਯੁਰਵੈਦਿਕ ਦਵਾਈਆਂ ਵੇਚਣ ਦਾ ਧੰਦਾ ਕੱਟ ਦੇਣਾ ਇਹ ਕੱਲ ਆਪਣੇ ਮੋਟਰਸਾਈਕਲ ਤੇ ਜਿਹੜਾ ਹੀਰੋ ਹੰਡਾ ਆ ਕਾਲੇ ਰੰਗ ਦਾ ਇਹ ਤੇ ਸਵਾਰ ਹੋ ਕੇ ਫਿਰੋਜ਼ਪੁਰ ਤੋਂ ਦਵਾਈਆਂ ਵੇਚਣ ਭਿੱਕੀਪਿੰਡ ਨੂੰ ਆ ਰਿਹਾ ਸੀ ਜਦੋਂ ਇਹ ਕੱਚੇ ਪੱਕੇ ਥਾੜੇ ਦੇ ਇਲਾਕੇ ਦੇ ਵਿੱਚ ਆਇਆ ਤੇ ਤਿੰਨ ਮੋਨੇ ਨੌਜਵਾਨ ਜਿਹੜਾ ਨੇ ਆਪਣੇ ਮੂੰਹ ਟੱਕੀ ਹੋਈ ਸੀ ਮੋਟਰਸਾਈਕਲ ਤੇ ਆਏ ਦਾਤਰ ਤੇ ਪਿਸਤੌਲ ਦੀ ਲੋਕ ਤੇ ਇਹਨਾਂ ਪਾਸੋਂ ਇਹਦਾ ਮੋਟਰਸਾਈਕਲ ਮੋਬਾਈਲ ਤੇ ਇਹਦੇ 20000 ਰੁਪਏ ਖੋ ਲਿਆ ਇਸ ਇਸ ਦੀ ਇਨਫੋਰਮੇਸ਼ਨ ਜਿਹੜੀ ਆ ਉਹ ਪੀਸੀਆਰ ਜਵਾਰ ਨੂੰ ਮਿਲੀ ਜਿਹੜਾ ਕਸ਼ਮੀਰ ਸਿੰਘ ਤੁਹਾਨੂੰ ਯਾਦ ਹੋਵੇਗਾ ਕਿ ਇਸ ਕਸ਼ਮੀਰ ਸਿੰਘ ਨੇ ਪਹਿਲਾਂ ਵੀ ਇੱਕ ਇਦਾਂ ਦੇ ਲੁੱਟਖੋ ਕਰਨ ਵਾਲੇ ਜਿਹੜੇ ਵਿਅਕਤੀ ਉਹਨਾਂ ਨੂੰ ਕਾਬੂ ਕੀਤਾ ਸੀ ਉਹ ਉਸ ਨੂੰ ਇਨਫੋਰਮੇਸ਼ਨ ਮਿਲੀ ਉਸਨੇ ਇਨਫੋਰਮੇਸ਼ਨ ਦੇ ਬੇਸ ਤੇ ਜਿਹੜਾ ਆਪਣਾ ਪੁਲਿਸ ਸਟੇਸ਼ਨ ਦੇ ਵਿੱਚ ਤਲਾਹ ਦਿੱਤੀ ਜਿਸ ਦੇ ਆਧਾਰ ਤੇ ਜਿਹੜੀ ਨਾਕਾਬੰਦੀ ਕੀਤੀ ਗਈ ਨਾਕਾਬੰਦੀ ਦੌਰਾਨ ਜਿਹੜਾ ਖੋਹ ਕੀਤਾ ਹੋਇਆ ਮੋਟਰਸਾਈਕਲ ਇੱਕ ਦੱਤ ਤੇ ਇੱਕ ਪਿਸਟਲ ਜਿਹੜਾ ਦੋਸ਼ੀਆਂ ਪਾਸੋਂ ਬਰਾਮਦ ਹੋ ਗਿਆ ਇਹ ਜੋ ਦੋਸ਼ੀ ਜਿਹੜੇ ਮੌਕੇ ਤੋਂ ਗ੍ਰਿਫਤਾਰ ਕੀਤੇ ਉਹਨਾਂ ਦਾ ਨਾਮ ਗੁਰਜੰਟ ਸਿੰਘ ਆ ਜਿਹੜਾ ਕਿ ਬੈਂਕੇਪਿੰਡ ਦਾ ਰਹਿਣ ਵਾਲਾ ਤੇ ਕਮਲ ਜਿਹੜਾ ਆ ਉਹ ਝੁੱਗੀਆਂ ਕਾਲੂ ਜਿਹੜੀ ਸਦਰਪੱਟੀ ਦੇ ਇਲਾਕੇ ਦੇ ਵਿੱਚ ਪੈਂਦਾ ਉੱਥੋਂ ਦਾ ਰਹਿਣ ਵਾਲਾ ਜੇਕਰ ਇਹਨਾਂ ਦੇ ਬੈਕਵਰਡ ਹਿਸਟਰੀ ਦੀ ਗੱਲ ਕਰੀਏ ਤੇ ਗੁਰਜੰਟ ਦੇ ਖਿਲਾਫ ਲੁੱਟਾਂਕੋ ਚੋਰੀ ਤੇ ਹਰੋਂ ਦੇ ਜਿਹੜੇ ਆ ਉਹ ਪਹਿਲੇ ਹੀ ਚਾਰ ਮੁਕੱਦਮੇ ਚੱਲ ਰਹੇ ਨੇ ਤੇ ਕਮਲ ਤੇ ਪਹਿਲਾਂ ਹੀ ਇੱਕ ਐਨਡੀਪੀਆ ਸੈੱਟ ਦਾ ਮਕਦਮਾ ਜਿਹੜਾ ਉਹ ਪੱਤੀ ਵਿਖੇ ਦਰਜ ਹੈ ਇਹਨਾਂ ਨੂੰ ਮਕਦਮਾ ਦਾ ਅੱਜ ਵਿੱਚ ਗ੍ਰਿਫਤਾਰ ਕੀਤਾ ਗਿਆ ਅੱਜ ਪੇਸ਼ ਅਦਾਲਤ ਕੀਤਾ ਗਿਆ ਸੀ ਜਿੱਥੇ ਇਹਨਾਂ ਦਾ 2 ਦਿਨ ਦਾ ਰਿਮਾਂਡਾ ਸੀ ਕੀਤਾ ਇਸ ਤੋਂ ਇਲਾਵਾ ਵੀ ਇਹ ਇਹਨਾਂ ਨੇ ਜਿਹੜੀਆਂ ਰੂਟੀਨ ਜਿਹੜੀ ਜਨਰਲ ਪੁਛਗੀ ਖੋਹ ਦੇ ਵਿੱਚ ਕਈ ਹੋਰ ਖੋਹਾਂ ਤੇ ਲੁੱਟਾਂ ਦਾ ਜਿਹੜਾ ਖੁਲਾਸਾ ਕੀਤਾ ਇਹ ਇੱਕ ਇਹਨਾਂ ਦੇ ਖਿਲਾਫ ਜਿਹੜਾ ਵਾ ਥਾਣਾ ਪਿੱਖੀ ਵਿੰਡ ਵਿਖੇ ਵੀ ਮਕਦਮਾ ਦਰਜ ਹੈ ਉਸ ਦੇ ਵਿੱਚ ਵੀ ਇਹ ਵਾਂਟਡ ਹੈ ਸੋਇਨਾ ਕੋਲੋਂ ਪੁੱਛਗਿਚ ਕਰਕੇ ਜਿਹੜੀ ਆ ਹੋਰ ਬਰਾਮਦਗੀਆਂ ਹੋਣ ਦੀ ਸੰਭਾਵਨਾ ਜਿਹੜਾ ਤੀਸਰਾ ਦੋਸ਼ੀ ਐ ਸੁਖਵੀਰ ਸਿੰਘ ਸੁੱਖਾ ਜਿਹਦੇ ਖਿਲਾਫ ਵੀ ਪਹਿਲਾ ਮੁਕਦਮਾ ਦਰਜ ਨੇ ਉਹਨੂੰ ਵੀ ਗ੍ਰਿਫਤਾਰ ਕਰਨ ਦੀ ਜਿਹੜੀ ਆ ਪੁਲਿਸ ਵੱਲੋਂ ਸ਼ਾਫਿਮਾਰੀ ਕੀਤੀ ਜਾ ਰਹੀ ਹੈ